ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਪ੍ਰੀਤ ਸਿੰਘ। ਅੱਜ ਮੈਂ ਤੇ ਚਾਚਾ ਜੀ ਮੋਟਰਸਾਈਕਲ ਤੇ ਪਿੰਡ ਦੀਆਂ ਗਲੀਆਂ ਵਿੱਚੋਂ ਲੰਘਦੇ ਹੋਏ ਸਹੀ ਵਾਲੇ ਗਾਂ ਵੇਖਣ ਜਾ ਰਹੇ ਹਾਂ। ਪਿੰਡ ਦੀ ਸੈਰ ਵੀ ਹੋਵੇਗੀ ਤੇ ਮਜ਼ੇਦਾਰ ਗੱਲਾਂ ਵੀ, ਤਾਂ ਵੀਡੀਓ ਅੰਤ ਤੱਕ ਜ਼ਰੂਰ ਵੇਖਿਓ, ਮਜ਼ਾ ਆਉਣਾ ਹੀ ਆ। ਤੇ ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਾਂ ਜਾ ਰਹੇ ਸੀਗੇ ਪਿੰਡ ਦੇ ਬਾਹਰ-ਬਾਹਰ ਤੇ ਤੁਸੀਂ ਆ ਦੇਖ ਸਕਦੇ ਹੋ ਕੋਠੀ। ਤੇ ਹੁਣ ਆਪਾਂ ਅੱਗੇ ਦੀ ਜਾ ਰਹੇ ਸੀਗੇ ਚਾਚਾ ਤੇ ਮੈਂ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਅਸੀਂ ਹੁਣ ਸਹੀ ਵੱਲ ਨੂੰ ਜੋ ਸੜਕ ਜਾਂਦੀ ਹੈ ਉਹ ਸੜਕ ਤੇ ਆ ਗਏ ਸੀਗੇ। ਤੇ ਤੁਸੀਂ ਦੇਖ ਸਕਦੇ ਹੋ ਆਹ ਗਾਇਸ ਦੇਖੋ, ਪਿਛਲੀ ਵੀਡੀਓ 'ਚ ਤੁਹਾਨੂੰ ਦਿਖਾਇਆ ਸੀਗਾ ਪਾਣੀ ਹਾਲੇ ਵੀ ਉਨਾ ਹੀ ਖੜਿਆ ਜਿੰਨਾ ਪਿਛਲੀ ਵਾਰ ਸੀਗਾ, ਨਾ ਪਾਣੀ ਘੱਟ ਰਿਹਾ ਤੇ ਧੁੱਪ ਵੀ ਪੈ ਰਹੀ ਹੈ, ਪਰ ਫਿਰ ਵੀ ਪਾਣੀ ਨਹੀਂ ਸੁੱਕ ਰਿਹਾ ਤੇ ਫਸਲਾਂ ਲਗਭਗ ਜ਼ਿਆਦਾਤਰ ਤਬਾਹ ਹੋ ਚੁੱਕੀਆਂ ਹਨ। ਤੇ ਦੋਸਤੋ, ਆਹ ਤੁਸੀਂ ਦੇਖ ਸਕਦੇ ਹੋ ਆਪਾਂ ਗੋਲੇ ਦੇ ਨੇੜੇ ਪਹੁੰਚ ਗਏ ਸੀਗੇ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਆਸ-ਪਾਸ ਫਸਲਾਂ ਵਿੱਚ ਪਾਣੀ ਖੜਿਆ ਹੈ ਤੇ ਜਿਸ ਕਾਰਨ ਫਸਲਾਂ ਲਗਭਗ ਤਬਾਹ ਹੋ ਚੁੱਕੀਆਂ ਨੇ ਜ਼ਿਆਦਾ ਤਾਂ। ਤੇ ਆਹ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਾਂ ਹੁਣ ਚਾਚਾ ਜੀ ਤੇ ਮੈਂ ਬਾਈਕ ਲੰਘਾਵਾਂਗੇ ਗੋਲੇ ਤੋਂ ਪਾਰ। ਤੇ ਆਪਾਂ ਦੇਖ ਸਕਦੇ ਹੋ ਬਾਈਕ ਲੰਘਾ ਲਈ ਸੀ ਤੇ ਹੁਣ ਆਪਾਂ ਅੱਗੇ ਦੀ ਜਾ ਰਹੇ ਸੀ ਜੋ ਪਿੰਡ ਸਾਹੀਵਾਲ ਨੂੰ ਰਸਤਾ ਆਉਂਦਾ। ਤੇ ਹੁਣ ਆਪਾਂ ਜਾ ਰਹੇ ਸੀ ਰਸਤੇ ਤੇ। ਇਸ ਤੋਂ ਪਾਰ ਜੋ ਫਸਲਾਂ ਖੜੀਆਂ ਸੀਗੀਆਂ ਬਹੁਤ ਹੀ ਵਧੀਆ ਖੜੀਆਂ ਸੀਗੀਆਂ। ਇੱਧਰ ਪਾਣੀ ਨਹੀਂ ਆਇਆ ਸੀਗਾ, ਆਪਣੇ ਪਿੰਡ ਵਾਲੀ ਸਾਈਡ ਸੀਗਾ ਪਾਣੀ। ਤੇ ਉਹ ਦੇਖ ਸਕਦੇ ਆਪਣੇ ਵੀਰ ਤਾਲ ਪੜ ਰਹੇ ਸਨ ਦੋ ਤੇ ਬਾਬਾ ਜੀ ਬੈਠੇ ਸਨ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਾਂ ਜਾ ਰਹੇ ਸੀਗੇ ਤੇ ਆਹ ਦੇਖ ਸਕਦੇ ਹੋ ਆਪਾਂ ਪਹੁੰਚਣ ਵਾਲੇ ਸੀ ਨੇੜੇ। ਤੇ ਆਹ ਤੁਸੀਂ ਦੇਖ ਸਕਦੇ ਹੋ ਬਾਈ ਹੋਰਾਂ ਦਾ ਘਰ ਬਹੁਤ ਸੋਹਣਾ ਬਣਿਆ ਹੋਇਆ। ਤੇ ਆਪਾਂ ਨੇੜੇ ਪਹੁੰਚਣ ਵਾਲੇ ਸੀ ਤੇ ਆਪਾਂ ਦੇਖ ਸਕਦੇ ਹੋ ਸਹੀ ਵਾਲਾ ਪਿੰਡ ਦੇ ਸਰਕਾਰੀ ਸਕੂਲ ਕੋਲ ਪਹੁੰਚ ਗਏ ਸੀਗੇ। ਇਹ ਬੱਚਿਆਂ ਲਈ, ਛੋਟੇ ਬੱਚਿਆਂ ਲਈ ਬਣਿਆ ਹੋਇਆ, ਪੰਜਵੀਂ ਤੱਕ ਸਕੂਲ ਹੈ। ਤੇ ਇੱਥੇ ਬਾਕੀ ਦੇ ਬੱਚੇ ਜੋ ਅੱਠਵੀਂ ਦੇ ਹੁੰਦੇ ਆ ਉਹ ਆਪਣੇ ਪਿੰਡ ਨਗੇਰੀਆਂ ਵਿੱਚ ਜਾਂਦੇ ਨੇ। ਤੇ ਦੋਸਤੋ, ਆਹ ਦੇਖ ਸਕਦੇ ਹੋ ਆਹ ਗੇਟ ਹੈ, ਐਂਟਰੀ ਗੇਟ ਛੋਟੇ ਬੱਚਿਆਂ ਦੇ ਸਕੂਲ ਲਈ। ਤੇ ਆਹ ਤੁਸੀਂ ਦੇਖ ਸਕਦੇ ਹੋ ਆਪਾਂ ਸਹੀ ਵਾਲਾ ਚ ਐਂਟਰ ਕਰ ਚੁੱਕੇ ਸੀ। ਤੇ ਚਾਚਾ ਤੇ ਮੈਂ ਹੁਣ ਇੱਥੇ ਇੰਤਜ਼ਾਰ ਕਰਨ ਲੱਗ ਗਏ ਸੀਗੇ। ਆਪਣੇ ਪਿੰਡੋਂ ਅਜੇ ਵਪਾਰੀ ਜੋ ਆ ਰਹੇ ਸੀਗੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਸੀਗੇ। ਤੇ ਦੋਸਤੋ, ਉਹ ਆ ਚੁੱਕੇ ਸੀ ਤੇ ਹੁਣ ਅਸੀਂ ਵੀ ਉਹਨਾਂ ਮਗਰ ਜਾ ਰਹੇ ਸੀ। ਤੇ ਆਹ ਦੇਖ ਸਕਦੇ ਹੋ ਗਾਇਸ, ਆਹ ਪਸ਼ੂ ਬੈਠਾ ਛੋਟਾ ਬੱਚਾ। ਆਹ ਦੇਖ ਸਕਦੇ ਹੋ ਆਪਾਂ ਸਹੀਵਾਲ ਦੇ ਬਾਹਰ-ਬਾਹਰ ਆ ਗਏ ਸੀਗੇ। ਇੱਥੇ ਆ ਕੇ ਸਾਨੂੰ ਪਤਾ ਨਹੀਂ ਲੱਗਿਆ ਅਜੇ ਵਪਾਰੀ ਕਿਸ ਘਰ ਵੱਲ ਗਏ ਚਲੇ। ਤੇ ਵਾਪਸੀ ਉਹਨਾਂ ਨੇ ਆ ਕੇ ਦੱਸਿਆ ਕਿ ਮੈਂ ਗਾਂ ਦੇਖ ਲਈ ਹੈ, ਉਹ ਗਾਂ ਸਹੀ ਨਹੀਂ ਲੱਗੀ ਤੇ ਤੁਸੀਂ ਨਾ ਹੀ ਲਿਓ ਗਾਂ। ਤੇ ਫਿਰ ਇਸ ਲਈ ਅਸੀਂ ਵਾਪਸੀ ਆ ਗਏ।
ਹਾਂ।
ਬਾਬੂ ਜੀ, ਤੁਸੀਂ ਪਹਿਲਾਂ ਹੀ ਵੇਖ ਜਾਣੀ ਸੀ।
ਕਿਵੇਂ?
ਹਮ 10 ਦਿਨ ਦਾ ਪਹਿਲਾਂ ਵੇਖ ਜਾਣੀ।
ਤੁਸੀਂ ਪਹਿਲਾਂ ਹੀ ਵੇਖ ਜਾਣੀ ਸੀਗੀ।
ਨਹੀਂ ਵੇਖ ਕੇ ਮੇਰੇ ਕੋਲ ਟਾਈਮ ਹੀ ਨਹੀਂ ਸੀ ਨਾ।
ਅੱਛਾ।
ਮੈਂ ਜੀ ਉਹ ਕੱਲ ਪਰਸੋਂ ਦੱਸ ਕੇ ਆਇਆ ਹੈ।
ਤੂੰ ਅੱਛਾ।
ਫੀਡ ਲੈ ਕੇ ਆਇਆ।
ਹਾਂ।
ਤੇ ਆ ਦੋਸਤੋ ਦੇਖ ਸਕਦੇ ਹੋ, ਅਸੀਂ ਵਾਪਸ ਆ ਰਹੇ ਸੀ ਚਾਚਾ ਤੇ ਮੈਂ, ਤੇ ਗਾਂ ਬਾਰੇ ਉਹ ਕਹਿ ਰਹੇ ਸੀ ਕਿ ਤੁਹਾਨੂੰ ਫਿਰ ਦੱਸ ਦਾਂਗੇ ਜੇ ਕੋਈ ਪਤਾ ਲੱਗਿਆ। ਤੇ ਆਹ ਦੇਖ ਸਕਦੇ ਹੋ, ਆਪਾਂ ਸਕੂਲ ਦੇ ਕੋਲੋਂ ਦੀ ਦੁਬਾਰਾ ਫਿਰ ਵਾਪਸੀ ਲੰਘ ਰਹੇ ਹਾਂ। ਤੇ ਆਹ ਦੇਖ ਸਕਦੇ ਹੋ, ਬਹੁਤ ਸੋਹਣਾ ਸਕੂਲ ਬਣਿਆ ਹੋਇਆ। ਤੇ ਆਪਾਂ ਹੁਣ ਰਸਤੇ ਵਿੱਚ ਜਾ ਰਹੇ ਸੀਗੇ, ਬਹੁਤ ਹੀ ਵਧੀਆ ਲੱਗਿਆ ਆ ਕੇ। ਤੇ ਦੋਸਤੋ, ਮੈਂ ਤੇ ਚਾਚਾ ਫਿਰ ਵਾਪਸੀ ਜਾ ਰਹੇ ਸੀ ਘਰ ਨੂੰ, ਤੇ ਹੁਣ ਅਸੀਂ ਉਹੀ ਸੜਕ ਤੇ ਜਾ ਰਹੇ ਸੀ ਜਿਸ ਸੜਕ ਤੋਂ ਅਸੀਂ ਵਾਪਸ ਆਏ ਸੀ। ਤੇ ਤੁਸੀਂ ਦੋਸਤੋ ਦੇਖ ਸਕਦੇ ਹੋ, ਸਵੇਰੇ ਦਾ ਟਾਈਮ ਸੀ ਤੇ ਗਰਮੀ ਵੀ ਬਹੁਤ ਜ਼ਿਆਦਾ ਸੀਗੀ, ਧੁੱਪ ਲੱਗ ਰਹੀ ਸੀਗੀ। ਤੇ ਦੇਖ ਸਕਦੇ ਹੋ, ਮੌਸਮ ਵੈਸੇ ਸਾਫ਼ ਸੀਗਾ ਅੱਜ। ਤੇ ਆਹ ਦੇਖ ਰਹੇ ਹੋ ਤੁਸੀਂ, ਆਪਾਂ ਜਾ ਰਹੇ ਹਾਂ, ਫਸਲਾਂ ਬਹੁਤ ਹੀ ਵਧੀਆ ਖੜੀਆਂ ਸਨ, ਰਸਤਾ ਬਿਲਕੁਲ ਸਾਫ਼ ਸੀਗਾ, ਕੋਈ ਖੱਡੇ ਨਹੀਂ ਸੀ। ਤੇ ਦੋਸਤੋ, ਆਪਾਂ ਨੂੰ ਉੱਥੇ ਰੇਲਵੇ ਲਾਈਨ ਕੋਲ ਗੁਰਪ੍ਰੀਤ, ਜੋ ਕਿ ਆਪਦੇ ਭਰਾ ਨਾਲ ਆਏ ਸਨ, ਲੱਕੜਾਂ ਵੱਢ ਰਹੇ ਸਨ, ਉਹ ਦਿਖੇ। ਤੇ ਤੁਸੀਂ ਦੇਖ ਸਕਦੇ ਹੋ, ਉੱਧਰੋਂ ਟ੍ਰੇਨ ਦਾ ਟਾਈਮ ਹੋ ਗਿਆ ਸੀਗਾ ਤੇ ਟ੍ਰੇਨ ਵੀ ਆ ਗਈ ਸੀ। ਤੇ ਦੋਸਤੋ, ਹੁਣ ਚਾਚਾ ਤੇ ਮੈਂ ਗੋਲਾ ਪਾਰ ਕਰ ਲਿਆ ਸੀਗਾ, ਰੇਲਵੇ ਪਟੜੀ ਲੰਘ ਗਏ ਸੀਗੇ। ਤੇ ਹੁਣ ਅਸੀਂ ਆਪਦੇ ਪਿੰਡ ਵਾਲੀ ਸੜਕ ਫੜ ਲਈ ਸੀ ਤੇ ਅਸੀਂ ਜਾ ਰਹੇ ਸੀ ਚਾਚਾ ਤੇ ਮੈਂ। ਤੁਸੀਂ ਦੇਖ ਸਕਦੇ ਹੋ, ਇੱਧਰ ਥੋੜ੍ਹਾ ਜਿਹਾ ਪਾਣੀ ਨੇ ਨੁਕਸਾਨ ਕੀਤਾ ਹੈ ਆਪਣੀਆਂ ਫਸਲਾਂ ਦਾ। ਤੇ ਆਹ ਦੇਖ ਸਕਦੇ ਹੋ, ਆਪਣੇ ਪਿੰਡ ਨੂੰ ਜੋ ਸੜਕ ਜਾਂਦੀ ਹੈ, ਉਹ ਆਪਾਂ ਜਾ ਰਹੇ ਸੀਗੇ। ਤੇ ਆਹ ਦੇਖ ਸਕਦੇ ਹੋ, ਆਪਣੇ ਪਿੰਡ ਦੇ ਬਾਹਰ-ਬਾਹਰ ਟਾਹਣੀਆਂ ਤੇ ਘਰ ਬਣੇ ਹੋਏ ਹਨ, ਦੇਖ ਸਕਦੇ ਹੋ ਗਾਇਸ। ਤੇ ਆਹ ਦੇਖੋ, ਉਹੀ ਪਾਣੀ ਫਿਰ ਤੁਹਾਨੂੰ ਦਿਖਾ ਰਹੇ ਹਾਂ। ਵਾਪਸੀ ਵੇਲੇ ਵੀ ਬਹੁਤ ਨੁਕਸਾਨ ਹੋ ਰਿਹਾ ਤੇ ਇਹ ਪਾਣੀ ਸੁੱਕਣ ਦਾ ਨਾਮ ਹੀ ਨਹੀਂ ਲੈ ਰਿਹਾ। ਪਾਣੀ ਖੜ੍ਹਨ ਨਾਲ ਲੋਕਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ ਆਉਣ ਜਾਣ ਵਿੱਚ ਅਤੇ ਫਸਲਾਂ ਤਬਾਹ ਹੋ ਚੁੱਕੀਆਂ ਹਨ ਪੂਰੀਆਂ। ਤੇ ਆਹ ਦੋਸਤੋ ਦੇਖ ਸਕਦੇ ਹੋ, ਆਪਾਂ ਪਿੰਡ 'ਚ ਐਂਟਰ ਕਰ ਚੁੱਕੇ ਸੀ ਤੇ ਆਪਾਂ ਹੁਣ ਆਪਣੇ ਘਰ ਨੂੰ ਜਾ ਰਹੇ ਸੀਗੇ। ਆਹ ਤੁਸੀਂ ਦੇਖ ਸਕਦੇ ਹੋ ਆਪਣੇ ਪਿੰਡ ਦੀ ਆਟਾ ਚੱਕੀ। ਤੇ ਦੋਸਤੋ, ਹੁਣ ਆਪਾਂ ਅੱਗੇ ਦੀ ਜਾ ਰਹੇ ਸੀ ਤੇ ਤੁਸੀਂ ਦੇਖ ਸਕਦੇ ਹੋ, ਆਹ ਪਿੰਡ ਚੱਕ ਪੱਖੀ ਨੂੰ ਜੋ ਰਸਤਾ ਜਾਂਦਾ, ਇਹ ਉਹ ਸੜਕ ਹੈ। ਤੇ ਆਪਾਂ ਹੁਣ ਆਪਣੇ ਘਰ ਵੱਲ ਜਾ ਰਹੇ ਸੀਗੇ ਸੜਕੋ ਸੜਕ। ਤੇ ਦੇਖ ਸਕਦੇ ਹੋ ਗਾਇਸ, ਆਪਾਂ ਪਹੁੰਚਣ ਵਾਲੇ ਸੀ ਨੇੜੇ ਹੀ, ਬਸ ਕੁਛ ਪਲ ਦੂਰ ਸੀ। ਤੇ ਦੋਸਤੋ, ਆਹ ਦੇਖ ਸਕਦੇ ਹੋ, ਆਪਣੇ ਪਿੰਡ ਕੋਲ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਨਾਲ ਦੀ ਸੇਮ ਬਣੀ ਹੋਈ ਹੈ, ਬਹੁਤ ਹੀ ਸ਼ਾਨਦਾਰ ਲੱਗਦੀ ਹੈ। ਆਪਣੇ ਪਿੰਡ ਵੱਲ ਜਦੋਂ ਵੀ ਕੋਈ ਆਉਂਦਾ ਤਾਂ ਇਹਨੂੰ ਸਾਰੇ ਹੀ ਦੇਖਦੇ ਆ। ਤੇ ਗਾਇਸ, ਆਪਾਂ ਹੁਣ ਬਸ ਘਰ ਦੇ ਨੇੜੇ ਪਹੁੰਚਣ ਵਾਲੇ ਸੀ, ਲਗਭਗ ਪਹੁੰਚ ਗਏ ਸੀ। ਤੇ ਗਾਇਸ, ਅੱਜ ਦਾ ਵਲੋਗ ਤੁਹਾਨੂੰ ਦੱਸਿਓ ਕਿਵੇਂ ਲੱਗਾ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਅਗਲੀ ਵੀਡੀਓ ਆਪਾਂ ਕਿਸ ਟੌਪਿਕ ਤੇ ਬਣਾਈਏ। ਤੇ ਦੋਸਤੋ, ਆਪਾਂ ਹੁਣ ਚਾਚਾ ਜੀ ਘਰ ਪਹੁੰਚ ਗਏ ਸੀ ਤੇ ਆਹ ਦੇਖ ਸਕਦੇ ਹੋ, ਚਾਚਾ ਜੀ ਨੇ ਬਾਈਕ ਲਾ ਦਿੱਤੀ ਹੈ। ਤੇ ਦੋਸਤੋ, ਮਿਲਦੇ ਹਾਂ ਆਪਾਂ ਨਵੇਂ ਵਲੋਗ 'ਚ, ਧੰਨਵਾਦ।